Vielen okay. okay. ਸੁਣਿਆ ਸਾਹਮਣੇ ਕਾਊਂਟਰ 'ਚ ਉਹਨਾਂ ਨੇ ਮੇਰੇ ਫੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਛੱਡਾ ਇੰਨਾ ਤਾਂ ਚੁੱਕਿਆ ਹੀ ਤੇ ਮੈਂ ਮੇਰਾ ਚੋਰੀ ਹੋ ਗਈ। ਉਹ ਮੈਂ ਚੁੱਕਿਆ ਜਾਂਦਾ ਤੇ ਮੇਰੇ ਗਲੇ ਚਾਰੇ ਤਾਰੇ ਟੁੱਟੇ ਸੀ। ਗੱਡੇ ਦੇ ਵੀ ਤੇ ਜਦੋਂ ਮੈਂ ਬਾਅਦ 'ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ। ਤੇ ਫ੍ਰਿਜ 'ਚੋਂ ਵੀ ਉਹਨਾਂ ਘਿਓ ਕੱਢਿਆ ਮੱਖਣ ਕੱਢਿਆ ਤੇ ਕੀ ਕੀ ਲਾਕੇ ਗਏ? ਕੋਈ ਸਵਾਗਲਾ 100 ਰੁਪਇਆ ਨਗਦ ਸੀਗਾ। ਕੋਈ 70-80 ਕਿਲੋ ਘਿਓ ਹੀਗਾ। ਦੱਬੇ ਤੇ ਖੁੱਲਾ ਕੋਈ 15 20 ਕਿਲੋ ਮੱਖਣੀ ਟੋਟਰ ਕਿੰਨਾ ਕੁ ਨੁਕਸਾਨ ਕੋਈ ਸਵਾ ਦੋ ਢਾਈ ਲੱਖ ਦੇ ਰੁਪਏ ਦਾ ਨੁਕਸਾਨ ਹੋਇਆ ਦਿਖਾ ਕੇ ਰਿਪੋਰਟ ਦੇ ਕੇ ਆਈ ਪੁਲਿਸ ਦੇਖੇ ਪੁਲਿਸ ਤੋਂ ਦੋ ਬੰਦੇ ਆਏ ਸੀਗੇ ਮੇਰੇ ਮੋਕਾ ਦੇ ਕੀ ਮਾਰਦੇ ਚੰਗੋ ਬੰਦੇ ਦੋ ਰਿਪੋਰਟਾਂ ਲੁੱਲ ਕੇ ਮੈਂ ਮੇਰੀ ਮੰਗਿਆ ਵੀ ਇਹ ਚੋਰ ਫੜੇ ਜਾਂ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਮੇਰਾ ਗਿਆ ਸੀ ਵੀ ਵਾਪਸ ਕੀਤਾ ਜਾਵੇ ਤੇ ਮੇਰਾ ਘੇਓ ਵੀ ਵਾਪਸ ਕੀਤਾ ਜਾਵੇ ਜੀ ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੌਪੜਾ ਚੌਂਕ ਤੇ ਖੜੇ ਆ ਜੀ ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ ਜਿਹਦੇ ਵਿੱਚ ਸਵਾ ਦੋ ਲੱਖ ਰੁਪਈਆ ਨਕਦ ਲੈ ਗਿਆ ਤੇ 60 ਕਿਲੋ ਘੋ ਲੈ ਗਿਆ ਤੇ ਚੌਪੜਾ ਚੌਂਕ ਜਿਹੜਾ ਵਾ ਫਟੇ ਘਟ ਚੋਰੀਆਂ ਤਾਂ ਦਿਲ ਗਿਆ ਜਾਂਦਾ ਵਾ ਅਸੀਂ ਜਦੋਂ ਸਵੇਰੇ ਆਏ ਫੋਨ ਆਇਆ ਇਹਨਾਂ ਦਾ ਸ਼ਾਹ ਰੰਦਾ ਕਿ ਚੋਰੀ ਹੋ ਗਈ ਆ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਉਹਦੇ ਵਿੱਚ ਦੇਖਿਆ ਕਿ ਚੋਰ ਆਇਆ ਉਹਨੇ ਤਾਲਾ ਤੋੜਿਆ ਸ਼ਟਰ ਤੋੜਿਆ ਪਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ ਸੀਸੀਟੀਵੀ ਕੈਮਰਾ ਤੁਸੀਂ ਚੈੱਕ ਕਰੋਗੇ ਤੇ 20 ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ ਲਾ ਕੇ ਪੂਰੀ ਦੀਜ ਦੇ ਨਾਲ ਉਹਨੇ ਦੋ ਤੋੜੇ ਘੋਦੇ ਭਰੇ ਆ ਸਾਰੇ ਗੱਲੇ ਤੋੜੇ ਆ ਪੈਸੇ ਕੱਢ ਕੇ ਖੜੇ ਆ ਔਰ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ ਅੱਗੇ ਪੁਲਿਸ ਦੇ ਇਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਸ ਦੀ ਗੱਡੀ ਜਿਹੜੀ ਹੈ ਇੱਕ ਤਨਾਤ ਕੀਤੀ ਜਾਵੇ ਜਾਂ ਪੀਸੀਆ ਦੀ ਟੀਮ ਤਨਾਤ ਕੀਤੀ ਜਾਵੇ ਤਾਂ ਜੋ ਇੱਥੋਂ ਦੇ ਚੋਪੜਾ ਚਾਉਂਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਗਿਆ ਆਪਣੀਆਂ ਦੁਕਾਨਦਾਰੀਆਂ ਕਰ ਸਕਣ ਕੁਲਵਿੰਦਰ ਲਾਡੀ ਨਾ ਹੈ ਜੀ ਮਰਾ ਇਹ ਮੇਨ ਬਾਜ਼ਾਰ ਚ ਆ ਲੱਗੇ ਨੇ ਦੁਕਾਨ ਸਾਡੀ ਦੇਖੋ ਜੀ ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ ਸ਼ਹਿਰਦਾਰੀ ਆ ਵੇਖੋ ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਸ ਵਾਲਾ ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੇ ਪੁਛ ਕੇ ਵੇਖ ਲੋ ਨਾ ਕੋਈ ਦਿਨੇ ਕਰਦਾ ਨਾ ਕੋਈ ਰਾਤ ਨੂੰ ਕਰਦਾ ਹੀ ਕਦੀ ਵੇਖੀ ਨਹੀਂ ਇੱਥੇ ਪੁਲਸ ਹੁੰਦੀ ਆ ਕਿ ਨਹੀਂ ਆਂਦੀ ਸਾਰੇ ਬਾਜ਼ਾਰ ਕੇ ਪੁਛ ਕੇ ਵੇਖ ਲੋ ਸਾਰੇ ਸ਼ਹਿਰ ਚ ਘੁੰਮ ਕੇ ਦੇਖ ਲੋ ਕਿਤੇ ਨਾਕਾ ਨਹੀਂ ਜੇ ਲੱਗਾ ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ ਠੀਕ ਨਹੀਂ ਗੱਲ ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ ਕਿੰਨੀਆਂ ਚੋਰੀਆਂ ਹੋਡੀਆਂ ਇੱਥੇ ਫਦੇ ਘੜਚਾ ਦੋ 2.5 ਲੱਖ ਦਾ ਨੁਕਸਾਨ ਹੋ ਗਿਆ ਇਹ ਕੌਣ ਭਰੇਗਾ ਇਹ ਚੋਕ ਤੇ ਇਹ ਬਿਜਾਰ ਵਾਲੇ ਦੁਕਾਨਦਾਰਾਂ ਨੇ ਚੌਕੀਦਾਰ ਨਹੀਂ ਸੀ ਲੱਗਾ ਚੌਕੀਦਾਰ ਜੀ ਨਹੀਂ ਰੱਖਿਆ ਜੀ